ਸਰ, ਸਾਡੀ ਮੁੱਖ ਬੇਨਤੀ ਪਟਿਆਲਾ ਸਰਹੰਦ ਰੋਡ ਨੂੰ ਲੈ ਕੇ ਹੈ ਜੀ। ਪਿਛਲੀਆਂ ਸਰਕਾਰਾਂ ਨੇ ਬੜੇ ਟਾਈਮ ਤੋਂ ਸਰ ਸਾਡੀ ਇਹ ਡਿਮਾਂਡ ਸੀ, ਕਿਸੇ ਸਰਕਾਰ ਨੇ ਸਰ ਇਹਦੇ ਬਾਰੇ ਸੁਣਿਆ ਨਹੀਂ ਹੈ ਔਰ ਇਸ ਰੋਡ ਨੂੰ ਸਾਡੀ ਨੂੰ ਸਰ ਖੂਨੀ ਰੋਡ ਵੀ ਕਿਹਾ ਜਾਂਦਾ ਹੈ। ਸਰ, ਇਸ ਰੋਡ ਨੂੰ ਫੋਰ ਲੇਨ ਕੀਤਾ ਜਾਵੇ, ਅਸੀਂ ਬਹੁਤ ਧੰਨਵਾਦੀ ਹੋਵਾਂਗੇ ਤੁਹਾਡੇ।
ਪਟਿਆਲਾ ਸਰਹਿੰਦ ਦਾ ਰੋਡ ਹੈ ਸਰ, ਇਸ ਨੂੰ ਅਸੀਂ ਇਸ ਦਾ ਇਸ ਦਾ ਸਰ ਕੰਮ ਅਸੀਂ ਕਰਵਾ ਰਹੇ ਹਾਂ। ਕੁਝ ਇਸ ਦੇ ਵਿੱਚ
ਕੰਮ ਨਹੀਂ, ਉਹਨਾਂ ਨੇ ਜੋ ਕਿਹਾ ਕਿ ਇਹਨੂੰ ਫੋਰ ਲੇਨ, ਕੰਮ ਤੇ ਫੋਰ ਲੇਨ 'ਚ ਫਰਕ ਹੈ ਨਾ ਪ੍ਰਿਯੰਕ।
ਸਾਰੇ ਪਿੰਡ ਬਾਰਨ ਤੱਕ ਸਾਡੇ ਫੋਰ ਲੇਨ ਹੈਗੀ ਅੱਗੇ।
ਇਹਨੂੰ ਆਪਾਂ ਫੋਰ ਲੇਨ ਦੀ ਤਜਵੀਜ਼ ਵੀਹ ਕਿਲੋਮੀਟਰ ਹੈ।
ਸਰ, ਇਸ ਦਾ ਸਰ ਅਸੀਂ ਬਣਵਾ ਰਹੇ ਹਾਂ ਸਰ, ਇਸ ਦੇ ਵਿੱਚ ਕੰਮ ਸਟਾਰਟ ਹੋਇਆ ਸੀਗਾ। ਉਸ ਤੋਂ ਬਾਅਦ ਸਰ ਥੋੜਾ ਜਿਹੀ ਪ੍ਰੋਬਲਮ ਇਸ ਦੀ ਨਾ ਰੋਡ ਫੋਰੈਸਟ ਦੀ ਆਈ ਸੀਗੀ ਸਰ, ਉਸ ਦੇ ਸਰ ਟੈਂਡਰ ਲਗਾਤੇ ਗਏ ਨੇ। ਜੈਸੀ ਜੋ ਉਸ ਦੇ ਸਰ ਟਰੀ ਕਟਿੰਗ ਸਟਾਰਟ ਹੋਏਗੀ ਸਰ, ਅਸੀਂ ਇਸ ਦਾ ਕੰਮ ਕਰਵਾ ਦੇਂਗੇ। ਔਰ ਸਰ ਹੋ ਗਿਆ ਹੋ ਗਿਆ ਸਰ, ਉਹ ਸਰਹਿੰਦ ਜਿਸ ਦੀ ਗੱਲ ਕਰ ਰਹੇ ਹਾਂ ਸਰ, ਉਹ ਕੰਮ ਚੱਲਦਾ, ਉਹਦੇ ਵਿੱਚ ਲਗਭਗ ਪੰਦਰਾਂ ਪਰਸੈਂਟ ਕੰਮ ਵੀ ਹੋਇਆ ਸੀਗਾ, ਬਸ ਫੋਰੈਸਟ ਦੇ ਕਾਰਨ ਸਰ ਰੋਡ
ਫੋਰੈਸਟ ਡਿਪਾਰਟਮੈਂਟ ਵੀ ਤਾਂ ਆਪਣਾ ਹੀ ਹੈ, ਉਹ ਕਿਹੜਾ ਸਿੰਗਾਪੁਰ ਤੋਂ ਹੈ। ਹੂੰ ਫੋਰੈਸਟ ਦੀ ਮੀਟਿੰਗ ਬੁਲਾ ਲੈਂਦੇ ਆ ਨਾ।
ਹੋ ਗਿਆ ਸਰ, ਉਹ ਅਸੀਂ ਕਰ ਲਿਆ,
ਫੋਰੈਸਟ ਨਾਲ ਕ੍ਰਿਸ਼ਨ ਕੁਮਾਰ ਜੀ, ਫੋਰੈਸਟ ਵੀ ਇੱਥੇ ਹੀ ਬੈਠਾ, ਫੋਰੈਸਟ ਵੀ ਇੱਥੇ ਹੀ ਬੈਠਾ, ਸੈਕਟਰੀ ਸਾਹਿਬ ਬੈਠੇ, ਤੇ ਕਲੀਅਰ ਕਰੋ ਜੀ।
ਹੋ ਗਿਆ ਸਰ, ਕਰਾ ਲਿਆ।
ਆਪਾਂ ਇਹਦੇ ਚ ਲੋਕਾਂ ਦੀਆਂ ਜਾਨਾਂ ਦੇ ਬਦਲੇ ਆਪਾਂ ਕੋਈ ਹੋਰ ਕੋਈ ਕੰਮ ਥੋੜੀ ਕਰ ਸਕਦੇ ਹਾਂ ਕਿ ਲੋਕਾਂ ਦੀ ਜਾਨ ਇੱਕ ਪਾਸੇ ਜਾ ਰਹੀ ਹੈ ਤੇ ਆਪਾਂ ਫੋਰੈਸਟ ਦੀ ਕਲੀਅਰੈਂਸ ਲੈਂਦੇ ਲੈਂਦੇ ਤੇ ਉਧਰੋਂ ਲੋਕਾਂ ਦੀ ਕੀਮਤੀ ਜਾਨਾਂ ਜਾਂਦੀਆਂ ਹੋਣ। ਸੋ ਇਹ ਤੁਸੀਂ ਆਪਸ ਕੋਆਰਡੀਨੇਸ਼ਨ ਕਰਕੇ ਮੈਨੂੰ ਅਗਲੇ ਦੋ ਤਿੰਨ ਦਿਨਾਂ ਚ ਰਿਪੋਰਟ ਦਿਓ ਪਟਿਆਲਾ ਤੋਂ ਸਰਹੰਦ ਵਾਲਾ ਰੋਡ ਦਾ ਕੀ ਕਰਦੇ ਆ।
ਇਹਦੀ ਜਿਹੜੀ ਪਰਮਿਸ਼ਨ ਹੈਗੀ ਹੈ, ਫੋਰੈਸਟ ਨੂੰ ਕੋਈ ਇਤਰਾਜ਼ ਨਹੀਂ ਹੈ, ਫੋਰੈਸਟ ਨੇ ਦੇ ਵੀ ਦਿੱਤੀ ਹੈ ਸਰ। ਸਿਰਫ ਪੇੜ ਕਟਾਉਣ ਵਾਲੇ ਹੈ, ਉਹ ਹੋ ਜਾਏਗਾ ਸਰ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪਟਿਆਲਾ ਪਹੁੰਚਣ ਤੇ ਅਸੀਂ ਨਿੱਘਾ ਸਵਾਗਤ ਕਰਦੇ ਹਾਂ।
ਕਿੱਥੇ ਕਿੱਥੇ ਜੀ ਤੁਸੀਂ ਕਿੱਥੇ?
Sir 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 ਸਾਡੀ ਮੁੱਖ ਬੇਨਤੀ ਪਟਿਆਲਾ ਸਰਹੰਦ ਰੋਡ ਨੂੰ ਲੈ ਕੇ ਹੈ ਜੀ। ਪਟਿਆਲਾ ਸਰਹੰਦ ਰੋਡ ਜਿਹੜੀ ਸਰ ਪਟਿਆਲੇ ਤੋਂ ਲੈ ਕੇ ਸਰਹੰਦ ਤੱਕ ਜਾਂਦੀ ਹੈ, ਇਹਦੇ ਆਲੇ ਦੁਆਲੇ ਸਰ ਬਹੁਤ ਜ਼ਿਆਦਾ ਪਿੰਡ ਲੱਗਦੇ ਨੇ। ਪਿੰਡ ਜਿਹੜੇ ਕੀ ਨੇ ਸਰ ਉਹ ਕਨੈਕਟ ਹੁੰਦੇ ਨੇ, ਜਿਵੇਂ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਇਧਰੋਂ ਸਰ ਫਤਿਹਗੜ੍ਹ ਸਾਹਿਬ, ਚੁੰਨੀ, ਲਾਂਡਰਾਂ ਤੇ ਮੋਹਾਲੀ ਸਰ। ਇਹਦੇ ਨਾਲ ਸਰ ਸਾਡਾ focal point trade trade focal point factory area ਹੈਗਾ, ਜਿਹਦਾ ਹੈਵੀ ਟ੍ਰੈਫਿਕ ਸਰ ਇਸ ਰੋਡ ਤੇ ਜਾਂਦਾ ਹੈ। ਉਹ ਹੈਵੀ ਟ੍ਰੈਫਿਕ ਜਾਣ ਨਾਲ ਸਰ ਬਹੁਤ ਵੱਡੇ ਹਾਦਸੇ ਹੁੰਦੇ ਆ। ਹਾਦਸੇ ਹੋਣ ਕਾਰਨ ਸਰ ਬੜੀਆਂ ਜਾਨਾਂ ਜਾਂਦੀਆਂ ਨੇ ਔਰ ਇਹ ਪਿਛਲੀਆਂ ਸਰਕਾਰਾਂ ਨੇ ਬੜੇ ਟਾਈਮ ਤੋਂ ਸਰ ਸਾਡੀ ਇਹ ਡਿਮਾਂਡ ਸੀ, ਕਿਸੇ ਸਰਕਾਰ ਨੇ ਸਰ ਇਹਦੇ ਬਾਰੇ ਸੁਣਿਆ ਨਹੀਂ ਹੈ ਔਰ ਇਸ ਰੋਡ ਨੂੰ ਸਾਡੀ ਨੂੰ ਸਰ ਖੂਨੀ ਰੋਡ ਵੀ ਕਿਹਾ ਜਾਂਦਾ ਹੈ, ਖੂਨੀ ਰੋਡ ਦੇ ਨਾਲ ਹੀ ਜਾਣਿਆ ਜਾਂਦਾ ਹੈ। ਸਰ, ਇਸ ਰੋਡ ਨੂੰ ਫੋਰ ਲੇਨ ਕੀਤਾ ਜਾਵੇ, ਅਸੀਂ ਬਹੁਤ ਧੰਨਵਾਦੀ ਹੋਵਾਂਗੇ ਤੁਹਾਡੇ, ਤਹਿ ਦਿਲੋਂ ਧੰਨਵਾਦ ਕਰਾਂਗੇ ਸਰ। ਪਿਛਲੀਆਂ ਸਰਕਾਰਾਂ ਨੇ ਇਹਦੇ ਬਾਰੇ ਵਿਚਾਰ ਹੀ ਨਹੀਂ ਕੀਤਾ ਸਰ, ਸਾਨੂੰ ਅਣਦੇਖਿਆ ਕੀਤਾ ਗਿਆ ਤੇ ਮੇਰੇ ਖਿਆਲ ਕਿ ਕਈ ਮਾਵਾਂ ਦੇ ਪੁੱਤ ਚਲੇ ਗਏ, ਮਤਲਬ ਕਿ ਇੰਨੀਆਂ ਜਾਨਾਂ ਸਰ ਆਏ ਸਾਲ ਜਾਂਦੀਆਂ। ਜੇ ਤੁਸੀਂ ਇਹਦਾ ਡਾਟਾ ਕਢਾ ਕੇ ਦੇਖੋਗੇ ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ ਵੀ ਇਹ ਸੜਕ ਵਾਕਈ ਖੂਨੀ ਸੜਕ ਹੈ ਜੀ। ਧੰਨਵਾਦ ਸਰ।
ਪ੍ਰਿਯੰਕ, ਪ੍ਰਿਯੰਕ ਇਹਦੇ ਬਾਰੇ ਮਾਈਕ ਦੇ ਦਿਓ, ਮਾਈਕ।
ਇਹ ਸੈਕਟਰੀ ਪੀਡਬਲਯੂਡੀ ਨੇ
ਸਰ ਸਰ ਜਿਹੜਾ ਪਟਿਆਲਾ
ਜੀ ਜੀ ਸਰ।
ਪ੍ਰਿਯੰਕ ਭਾਰਤੀ,
ਪਟਿਆਲਾ ਸਰਹਿੰਦ ਦਾ ਰੋਡ ਹੈ ਸਰ, ਇਸ ਨੂੰ ਅਸੀਂ ਅ, ਅ, ਇਸ ਦਾ ਕੰਮ ਕਰਵਾ ਇਸ ਦਾ ਇਸ ਦਾ ਸਰ ਕੰਮ ਅਸੀਂ ਕਰਵਾ ਰਹੇ ਹਾਂ।
ਅਬ ਮਾਈਕ ਨੇੜੇ ਕਰ।
ਕੁਝ ਇਸ ਦੇ ਵਿੱਚ
ਕੰਮ ਨਹੀਂ, ਉਹਨਾਂ ਨੇ ਜੋ ਕਿਹਾ ਕਿ ਇਹਨੂੰ ਫੋਰ ਲੇਨ, ਕੰਮ ਤੇ ਫੋਰ ਲੇਨ 'ਚ ਫਰਕ ਹੈ ਨਾ ਪ੍ਰਿਯੰਕ।
ਸਰ, ਇਹ ਪਿੰਡ ਬਾਰਨ ਤੱਕ ਸਾਡੇ ਫੋਰ ਲੇਨ ਹੈਗੀ ਅੱਗੇ
ਇਹਨੂੰ ਆਪਾਂ ਫੋਰ ਲੇਨ ਦੀ ਤਜਵੀਜ਼ ਵੀਹ ਕਿਲੋਮੀਟਰ ਹੈ, ਸ- ਉਹ ਸਿੱਧੂਪੁਰ ਵਾਲੀ ਨਹਿਰ ਤੋਂ ਅੱਗੇ ਜਾ ਕੇ ਸਾ- ਸਾਧੂ ਮਾਧੋਪੁਰ ਚੌਂਕ ਤੱਕ।
ਮਾਧੋਪੁਰ ਚੌਂਕ ਤੱਕ ਹੈ ਸਰ। Yes sir.
ਤਾਂ ਕੋਈ ਪ- ਆਪਣਾ ਨੈਕਸਟ ਪ੍ਰੋਵੀਜ਼ਨ ਹੈ ਨਹੀਂ? ਕਦੋਂ ਤੱਕ ਹੀ ਹੈ?
ਸਰ ਇਸ ਦਾ ਡੀਪੀਆਰ ਬਣਵਾ ਲੈਤੇ हैं ਸਰ, ਉਸ ਤੋਂ ਬਾਅਦ ਫਿਰ ਛੇਤੀ ਸਰ ਉਸ ਨੂੰ।
ਨਹੀਂ, ਇੱਕ ਸੌ ਨੌਂ ਕਰੋੜ ਰੁਪਇਆ ਤੁਸੀਂ ਕਹਿੰਦੇ ਹੋ।
ਸਰ ਇਸ ਦਾ ਸਰ ਅਸੀਂ ਬਣਵਾ ਰਹੇ ਹਾਂ ਸਰ, ਇਸ ਦੇ ਵਿੱਚ ਕੰਮ ਸਟਾਰਟ ਹੋਇਆ ਸੀਗਾ। ਉਸ ਤੋਂ ਬਾਅਦ ਸਰ ਥੋੜਾ ਜਿਹੀ ਪ੍ਰੋਬਲਮ ਇਸ ਦੀ ਨਾ ਰੋਡ ਫੋਰੈਸਟ ਦੀ ਆਈ ਸੀਗੀ ਸਰ, ਉਸ ਦੇ ਸਰ ਟੈਂਡਰ ਲਗਾਤੇ ਗਏ ਨੇ। ਜੈਸੀ ਜੋ ਉਸਦੇ ਸਰ ਟਰੀ ਕਟਿੰਗ ਸਟਾਰਟ ਹੋਏਗੀ ਸਰ, ਅਸੀਂ ਇਸ ਦਾ ਕੰਮ ਕਰਵਾ ਦੇਂਗੇ। ਔਰ ਸਰ ਹੋ ਗਿਆ ਹੋ ਗਿਆ ਸਰ, ਉਹ ਅਸੀਂ ਗੱਲ ਕਰ ਲਈ ਸਰ।
ਫੋਰੈਸਟ ਡਿਪਾਰਟਮੈਂਟ ਵੀ ਤਾਂ ਆਪਣਾ ਹੀ ਹੈ, ਉਹ ਕਿਹੜਾ ਸਿੰਗਾਪੁਰ ਤੋਂ ਹੈ?
ਔਰ ਇਹ
ਕਿਉਂਕਿ ਮੈਂ ਖੁਦ ਪਟਿਆਲੇ ਰਹਿੰਦਾ ਰਿਹਾ। ਇਹ ਕੋਈ ਸੜਕ ਹੈ ਜਿਹੜੀ ਪੰਜਾਬ ਨਾਲ ਕੰਟੈਕਟ ਕਨੈਕਟ ਕਰਦੀ ਹੈ, ਪ- ਮਤਲਬ ਪਟਿਆਲੇ ਨੂੰ, ਪਰ ਉਹੀ ਸੜਕ ਜਿਹੜੀ ਹੈ ਉਹ ਇਸ ਤਰ੍ਹਾਂ ਦੀ ਹੋਵੇ ਕਿ ਜਿੱਥੇ ਆ ਹੁਣ ਤਾਂ ਮੈਂ ਤਾਂ ਰਹਿੰਦਾ ਰਿਹਾ ਦੋ ਹਜ਼ਾਰ ਤਿੰਨ ਤੱਕ ਮੈਂ ਇੱਥੇ ਪਟਿਆਲੇ ਰਿਹਾ, ਛਿਆਨਵੇਂ ਤੋਂ। ਮੈਂ ਵੀ ਉਦੋਂ ਕਿਉਂਕਿ ਕਲਾਕਾਰ ਦੇ ਤੌਰ ਤੇ ਸ਼ੋਅ ਕਰਨ ਜਾਂਦੇ ਸੀ, ਆਹੀ ਹਸਨਪੁਰ ਕੋਲ ਦੀ ਅੱਗੇ ਜਾ ਕੇ ਜਿਹੜਾ ਬਾਰਨ ਤੋਂ ਅੱਗੇ ਲੰਘ ਕੇ ਹਨਾ, ਤੇ
ਜੀ ਸਰ। ਸਰ, ਕੋਵਿਡ ਦੇ ਵਿੱਚ ਤਾਂ ਸਰ ਇਸ ਤਰ੍ਹਾਂ ਦੇ ਵੀ ਹੋਇਆ ਸੀ। ਮੈਂ ਹੋ- ਖੁਦ ਹੋਟਲ ਐਸੋਸੀਏਸ਼ਨ ਤੋਂ ਆ ਜੀ, ਤੇ ਸਰ ਕਈ ਵਾਰੀ ਤਾਂ ਕੀ ਹੁੰਦਾ ਕਿ ਜਿਹਦਾ ਲੜਕੇ ਦਾ ਵਿਆਹ ਹੋਵੇ, ਉਹ ਵਿਆਹ ਤੇ ਹੀ ਨਹੀਂ ਪਹੁੰਚ ਸਕਦਾ, ਇਹੋ ਜਿਹਾ ਐਕਸੀਡੈਂਟ ਹੋ ਜਾਂਦਾ ਬੰਦੇ ਦਾ ਹੋਇਆ ਜੀ।
ਨਹੀਂ ਸਾਰੇ ਮੈਰਿਜ ਪੈਲਸ ਵੀ ਇੱਥੇ ਹੀ ਨੇ, ਉਹ ਸਾਰਾ ਫਿਰ ਉਹ- ਉਹਨਾਂ ਦੀ ਟ੍ਰੈਫਿਕ ਵੀ ਬਾਹਰ ਹੀ ਰੁਕਦੀ।
ਜੀ ਸਰ। ਸਰ, ਟ੍ਰੈਫਿਕ ਇੱਕ ਵਾਰ ਸਰ ਐਕਸੀਡੈਂਟ ਹੁੰਦਾ, ਜਾਮ ਲੱਗਦਾ, ਤਿੰਨ ਤਿੰਨ ਘੰਟੇ ਜਾਮ ਨਹੀਂ ਖੁੱਲਦਾ ਜੀ।
ਪ੍ਰਿਯੰਕ, ਇੱਕ ਵਾਰੀ ਆਪਣੀ ਗੱਲ ਚੱਲੀ ਸੀਗੀ ਜਿਹੜਾ ਇੱਥੋਂ ਬਾਹਰ-ਬਾਹਰ ਬਾਈਪਾਸ ਕੱਢਣ ਦੀ, ਕਿ ਜਿਹੜਾ ਸੰਗਰੂਰ ਵਾਲਾ, ਬਠਿੰਡਾ ਵਾਲਾ ਟ੍ਰੈਫਿਕ ਹੈ, ਚਲੋ ਹੁਣ ਤਾਂ ਇੱਧਰ ਤੋਂ ਆ ਹੀ ਜਾਂਦੇ ਆ, ਜਿਹੜੇ ਇੱਧਰੋਂ ਆਉਂਦੇ ਆ ਉਹਨਾਂ ਨੂੰ ਵੀ ਨਹਿਰ ਦੇ ਬਾਹਰ-ਬਾਹਰ ਆ ਇੱਥੋਂ ਦੀ ਕੱਢ ਕੇ। ਸੋ
ਸਰ ਉਹ ਜਿਹੜਾ ਨਾਰਦਰਨ ਬਾਈਪਾਸ ਹੈ ਸਰ, ਉਹ ਸਾਡਾ ਅਪਰੂਵਡ ਹੈ ਸਰ, ਉਹ ਐਨਐਚਏਆਈ ਨੇ ਕਰਨਾ ਹੈ ਸਰ। ਉਸ ਦੇ ਵਿੱਚ ਲੈਂਡ ਐਕੁਜੀਸ਼ਨ ਦੀ ਕਾਰਵਾਈ ਸਰ ਲਗਭਗ ਅ, ਪੂਰੀ ਹੋ ਗਈ ਹੈ ਸਰ। ਉਸ ਦੇ ਵਿੱਚ ਪੰਜਾਹ ਪਰਸੈਂਟ ਹਿੱਸਾ ਸਾਡੇ ਵੱਲੋਂ ਹੈ, ਪੰਜਾਹ ਪਰਸੈਂਟ
ਤੇ ਇਹਦਾ ਹੁਣ ਫੋਰ ਲੇਨ ਦਾ ਆਪਾਂ ਪੈਸਾ ਅਪਰੂਵਡ ਹੋ ਗਿਆ,
ਸਰ ਫੋਰ ਲੇਨਿੰਗ ਦਾ ਇਸ ਦਾ ਸਰ ਹੁਣ ਅ, ਸਾਡਾ ਕੰਮ ਅ, ਲਗਭਗ ਸਰ ਸਾਡੀ ਆਸ ਹੈ ਜੁਲਾਈ ਐਂਡ ਜਾਂ ਅਗਸਤ ਤੱਕ ਇਸ ਨੂੰ ਸਰ ਮੁਕੰਮਲ ਕਰਾ ਸਰ।
ਕੋਈ ਟਾਈਮ ਬਾਉਂਡ ਦੇ ਸਕਦੇ? ਇਸ ਨੂੰ ਸ਼ੁਰੂ ਕਰ ਦੋ।
ਇਹ ਸਰ ਜਿਹੜਾ ਜੋ ਸਰਹਿੰਦ ਜਿਸ ਦੀ ਗੱਲ ਕਰ ਰਹੇ ਹਾਂ ਸਰ, ਉਹ ਕੰਮ ਚੱਲਦਾ, ਉਹਦੇ ਵਿੱਚ ਲਗਭਗ ਪੰਦਰਾਂ ਪਰਸੈਂਟ ਕੰਮ ਵੀ ਹੋਇਆ ਸੀਗਾ, ਬਸ ਫੋਰੈਸਟ ਦੇ ਕਾਰਨ ਸਰ ਉਹ
ਹੂੰ ਫੋਰੈਸਟ ਦੀ ਮੀਟਿੰਗ ਬੁਲਾ ਲੈਂਦੇ ਆ ਨਾ, ਫੋਰੈਸਟ ਨਾਲ ਕ੍ਰਿਸ਼ਨ ਕੁਮਾਰ ਜੀ, ਫੋਰੈਸਟ ਵੀ ਇੱਥੇ ਹੀ ਬੈਠਾ ਹੈ।
ਹੋ ਗਿਆ ਸਰ, ਉਹ ਅਸੀਂ ਕਰ ਲਿਆ
ਫੋਰੈਸਟ ਵੀ ਇੱਥੇ ਬੈਠਾ, ਸੈਕਟਰੀ ਸਾਹਿਬ ਬੈਠੇ, ਤੇ ਕਲੀਅਰ ਕਰੋ ਜੀ।
ਹੋ ਗਿਆ ਸਰ, ਕਰਾ ਲੈਂਦੇ,
ਆਪਾਂ ਇਹਦੇ 'ਚ ਲੋਕਾਂ ਦੀਆਂ ਜਾਨਾਂ ਦੇ ਬਦਲੇ ਆਪਾਂ ਕੋਈ ਹੋਰ ਕੋਈ ਕੰਮ ਥੋੜੀ ਕਰ ਸਕਦੇ ਹਾਂ ਕਿ ਲੋਕਾਂ ਦੀ ਜਾਨ ਇੱਕ ਪਾਸੇ ਜਾ ਰਹੀ ਹੈ ਤੇ ਆਪਾਂ ਫੋਰੈਸਟ ਦੀ ਕਲੀਅਰੈਂਸ ਲੈਂਦੇ ਲੈਂਦੇ ਤੇ ਉਧਰੋਂ ਲੋਕਾਂ ਦੀ ਕੀਮਤੀ ਜਾਨਾਂ ਜਾਂਦੀਆਂ ਹੋਣ। ਸੋ ਇਹ ਤੁਸੀਂ ਆਪਸ 'ਚ ਕੋਆਰਡੀਨੇਸ਼ਨ ਕਰਕੇ ਮੈਨੂੰ ਅਗਲੇ ਦੋ ਤਿੰਨ ਦਿਨਾਂ 'ਚ ਰਿਪੋਰਟ ਦਿਓ ਕਿ ਪਟਿਆਲਾ ਤੋਂ ਸਰਹੰਦ ਵਾਲਾ ਰੋਡ ਦਾ ਕੀ ਕਰ ਰਹੇ ਆ। ਜੇ ਕਿਤੋਂ ਕਿਸੇ ਤੋਂ ਪਿੰਡ ਚੋਂ ਬਾਹਰ ਕੱਢ, ਜਿਵੇਂ ਹੁਣ ਕਈ ਪਿੰਡ ਇਦਾਂ ਦੇ ਨੇ ਜਿਹੜੇ ਬਿਲਕੁਲ ਵਿੱਚ ਦੀ ਲੰਘਦੀ ਹੈ ਜਿਹਨਾਂ ਦੇ, ਉੱਥੇ ਕੀ ਕਰੋਗੇ, ਕਿਵੇਂ ਕਰੋਗੇ? ਉਹਦੇ ਪਿੰਡ ਦੇ ਬਾਹਰ ਦੀ ਕੱਢਣੀ ਪਊਗੀ। ਸੋ ਕੋਈ ਵੀ ਆਪਾਂ ਨੂੰ ਐਕੁਜੀਸ਼ਨ ਵੀ ਕਰਨੀ ਪੈਂਦੀ ਹੈ, ਇੱਕ ਜ਼ਰੂਰੀ ਕਰਨੀ ਹੈ।
ਕਰਵਾ ਲੈਂਦੇ।
Thank you ਜੀ।
Thank you sir, thank you sir.
ਸ਼ੁਕਰੀਆ ਸਰ।
ਡੀਐਫਓ ਮੈਡਮ ਇਹ ਦੱਸ ਰਿਹਾ ਹੈ ਸਰ ਕਿ ਇਹਦੀ ਜਿਹੜੀ ਪਰਮਿਸ਼ਨ ਹੈਗੀ ਹੈ, ਫੋਰੈਸਟ ਨੂੰ ਕੋਈ ਇਤਰਾਜ਼ ਨਹੀਂ ਹੈ, ਫੋਰੈਸਟ ਨੇ ਦੇ ਵੀ ਦਿੱਤੀ ਹੈ ਸਰ। ਸਿਰਫ ਪੇੜ ਕਟਾਉਣ ਵਾਲੇ ਹੈ, ਉਹ ਹੋ ਜਾਏਗਾ ਸਰ।
ਸਤਿ ਸ਼੍ਰੀ ਅਕਾਲ ਸਰ। ਸਰ, ਫੋਰੈਸਟ का फाइनल अप्रूवल तीस एक को दे ਦਿੱਤੇ गए हैं और सात हजार पेड़ इस पे अ, कटना है सर।
ਜੀ। ਹਾਂ,
तो वो प्रोसेस अधीन है सर।
ਸਰ, ਸਿਰਫ ਪੇੜ ਕਟਾਉਣ ਦੀ ਗੱਲ ਹੈਗੀ ਹੈ, ਉਹਨੂੰ ਵੀ ਸਿੰਪਲੀਫਾਈ ਕਰ ਦਿੱਤਾ ਸਰ। ਚੀਫ ਸੈਕਟਰੀ ਸਾਹਿਬ ਨੇ ਮੀਟਿੰਗ ਬੁਲਾਈ ਸੀਗੀ ਔਰ ਕਰਕੇ ਸੱਤ ਮਾਰਚ ਨੂੰ ਸਰ ਡਿਪਾਰਟਮੈਂਟ ਵੱਲੋਂ ਇੱਕ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਕਿ ਪੇੜ ਕਟਾਉਣ ਵਾਲੀ ਜਿਹੜੀ ਗੱਲ ਹੈਗੀ ਹੈ, ਇੱਕ ਵਾਰ ਅਪਰੂਵਲ ਮਿਲਣ ਤੋਂ ਬਾਅਦ ਪੇੜ ਉਹ ਆਪਣੀ ਮਰਜ਼ੀ ਨਾਲ ਕਟਾ ਲੈਣ ਔਰ ਫੋਰੈਸਟ ਡਿਪਾਰਟਮੈਂਟ ਨੇ ਬੇਸ ਪ੍ਰਾਈਸ ਦੇਣੀ ਹੈ ਸਰ।
ਹੂੰ
ਉਹ ਅਸੀਂ ਕਨਵੇ ਉਹ ਉਹ ਵੀ ਰੇਟ ਫਿਕਸ ਕੀਤੇ ਹੋਏ ਹਨ, ਤਾਂ ਉਹਨੂੰ ਸਿੰਪਲੀਫਾਈ ਵੀ ਕਰ ਦਿੱਤਾ ਸਰ।
ਠੀਕ ਠੀਕ ਹੈ, ਠੀਕ।
ਬਹੁਤ ਹੀ ਰਿਸਪੈਕਟਡ ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਸਾਡੇ ਹਲਕੇ ਦੇ ਜਰਨੈਲ ਸਰਦਾਰ ਚੇਤਨ ਸਿੰਘ ਜੀ ਜੋੜਾ ਮਾਜਰਾ, ਕੈਬਨਿਟ ਮੰਤਰੀ ਪੰਜਾਬ ਸਰਕਾਰ, ਹਾਜ਼ਰੀਨ, ਬਹੁਤ ਹੀ ਪਤਵੰਤੇ ਸੱਜਣ, ਰਿਸਪੈਕਟਡ ਸੱਜਣ, ਆਪ ਸਭ ਜੀ ਨੂੰ ਮੇਰੀ ਸਤਿ ਸ੍ਰੀ ਅਕਾਲ। ਮੈਂ ਜੇ ਪੰਜਾਬ ਸਰਕਾਰ ਦੇ ਬਾਰੇ ਇੱਕ ਸ਼ਬਦ ਦੇ ਵਿੱਚ ਕੁਝ ਕਹਿਣਾ ਚਾਹਾਂ ਤਾਂ ਮੈਂ ਕਹਾਂਗਾ ਕਿ ਜਿਹੜੀਆਂ ਕਹੀਆਂ ਉਹੀ ਨਿਭਾਈਆਂ, ਜਿਹੜੀਆਂ ਕਹੀਆਂ ਉਹੀ ਨਿਭਾਈਆਂ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਅਦਾ ਕੀਤਾ ਸੀ ਜਨਤਾ ਦੇ ਨਾਲ, ਪੰਜਾਬ ਦੀ ਜਨਤਾ ਦੇ ਨਾਲ, ਕਿ ਇਹ ਸਰਕਾਰ ਸੱਥਾਂ ਤੋਂ ਚੱਲੂਗੀ। ਤੁਹਾਨੂੰ ਲੋਕਾਂ ਨੂੰ ਕੰਮ ਕਰਨ ਦੇ ਲਈ ਸਰਕਾਰ ਦੇ ਦੁਆਰ ਨਹੀਂ ਆਉਣਾ ਪਏਗਾ, ਬਲਕਿ ਸਰਕਾਰ ਤੁਹਾਡੇ ਦੁਆਰ ਆਏਗੀ। ਜੋ ਅੱਜ ਦੀ ਇਹ ਸਰਕਾਰ ਵਪਾਰ ਮਿਲਣੀ ਹੈ, ਮੈਂ ਸਮਝਦਾ ਹਾਂ ਕਿ ਇਹ ਵੀ ਇੱਕ ਪ੍ਰਕਾਰ ਦੀ ਸਾਥੀ ਹੈ ਤੇ ਸਾਨੂੰ ਬੜਾ ਮਾਣ ਹੈ, ਬੜੀ ਖੁਸ਼ੀ ਹੈ, ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ ਕਿ ਸਰਕਾਰ ਮਾਨਯੋਗ ਮੁੱਖ ਮੰਤਰੀ ਸਾਹਿਬ ਅੱਜ ਇੰਡਸਟਰੀਲਿਸਟ ਦੀਆਂ, ਵਪਾਰੀਆਂ ਦੀਆਂ ਪਰੇਸ਼ਾਨੀਆਂ ਖੁਦ ਆਪ ਸੁਣ ਰਹੇ ਨੇ ਤੇ ਉਹਨਾਂ ਨੂੰ ਮੌਕੇ ਦੇ ਉੱਪਰ ਹੱਲ ਕਰ ਰਹੇ ਨੇ। ਇਸ ਗੱਲ ਦੇ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ।
Thank you.
ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਡੀ ਭੱਠਾ ਉਦਯੋਗ ਦੇ ਵਿੱਚ ਇੱਕ ਬੜੀ ਪੁਰਾਣੀ ਡਿਮਾਂਡ ਸੀ, ਬੜੀ ਸਾਨੂੰ ਬਹੁਤ ਪਰੇਸ਼ਾਨੀ ਸੀ ਕਿ ਸਾਨੂੰ ਇੱਟ ਬਣਾਉਣ ਦੇ ਲਈ ਅਸੀਂ ਸਿਰਫ ਦੋ ਏਕੜ ਤੱਕ ਦੀ ਪਰਮਿਸ਼ਨ ਸਾਨੂੰ ਮਿਲਦੀ ਸੀ ਮਿੱਟੀ ਦੇ ਲਈ, ਜਿਸ ਦੇ ਵਿੱਚ ਭੱਠਾ ਸਨਅਤ ਨੂੰ ਬਹੁਤ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਆਪ ਜੀ ਦੇ ਸਾਹਮਣੇ ਇਹ ਵਿਸ਼ਾ ਲਿਆਂਦਾ ਗਿਆ ਤੇ ਅਸੀਂ ਦੱਸਦੇ ਹੋਏ ਬਹੁਤ ਮਾਣ ਮਹਿਸੂਸ ਕਰਦੇ ਹਾਂ ਕਿ ਹੁਣ ਆਪ ਜੀ ਵੱਲੋਂ ਇਸ ਦੀ ਲਿਮਟ ਵਧਾ ਕੇ ਪੰਜ ਏਕੜ ਕੀਤੀ ਜਾ ਰਹੀ ਹੈ, ਜਿਸ ਦੇ ਨਾਲ ਭੱਠਾ ਉਦਯੋਗ ਇੱਕ ਬਹੁਤ ਵੱਡੀ ਮੁਸ਼ਕਿਲ ਦੇ ਵਿੱਚੋਂ ਨਿਕਲਣ ਵਾਲਾ ਹੈ। ਇਸ ਲਈ ਮੈਂ ਸਮੂਹ ਭੱਠਾ ਜ਼ਿਲ੍ਹਾ ਐਸੋਸੀਏਸ਼ਨ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਦੀਨਾ ਦੀਨਾ ਨਗਰ ਦੇ ਵਿੱਚ ਇਸੇ ਤਰ੍ਹਾਂ ਮਿਲਣੀ ਚੱਲ ਰਹੀ ਸੀ ਤਾਂ ਉੱਥੇ ਇੱਕ ਭੱਠਾ ਵਪਾਰੀ ਨੇ ਉੱਠ ਕੇ ਇਹ ਗੱਲ ਕਹੀ ਸੀ ਕਿ ਸਿਰਫ ਦੋ ਕਿੱਲਿਆਂ 'ਚੋਂ ਹੀ ਅਸੀਂ ਜਿਹੜਾ ਆਪਣਾ ਕੱਚਾ ਮਾਲ ਲੈ ਸਕਦੇ ਹਾਂ, ਮਿੱਟੀ ਵਗੈਰਾ, ਤਾਂ ਸਾਨੂੰ ਦਿੱਕਤ ਆਉਂਦੀ ਹੈ। ਮੈਂ ਕਿਹਾ ਜੀ ਕਿੰਨਾ ਕਰ ਦਈਏ? ਕਹਿੰਦਾ ਜੀ ਪੰਜ ਕਿੱਲੇ ਕਰ ਦਿਓ। ਸੋ ਪੰਜ ਕਿੱਲੇ ਅਸੀਂ ਉਹਨੂੰ ਕਰ ਦਿੱਤਾ ਗਿਆ ਤੇ ਤੁਸੀਂ ਆਪਣਾ ਜਿਹੜਾ ਉਹ ਉਹਦਾ ਜਲਦੀ ਨੋਟੀਫਿਕੇਸ਼ਨ ਜਾਰੀ ਹੋ ਜਾਊਗਾ ਤੇ ਤੁਸੀਂ ਆਪਣਾ ਕੰਮ ਕਰ ਸਕਦੇ ਹੋ।
ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਸਾਹਿਬ। ਸਰ, ਮੇਰੀ ਛੋਟੀ ਜਿਹੀ ਬੇਨਤੀ ਹੋਰ ਹੈ ਕਿ ਜੋ ਅਸੀਂ ਇੱਟ ਬਣਾਉਂਦੇ ਹਾਂ, ਇਹ ਇੱਕ ਬਹੁਤ ਮੁੱਢਲੀ ਜ਼ਰੂਰਤ ਹੈ। ਕਿਸੇ ਇੱਕ ਆਮ ਆਦਮੀ ਨੇ ਮਕਾਨ ਬਣਾਉਣਾ ਹੈ ਜਾਂ ਕੋਈ ਡਿਵੈਲਪਮੈਂਟ ਦਾ ਕੰਮ ਹੈ, ਸਭ ਤੋਂ ਮੁੱਢਲੀ ਜ਼ਰੂਰਤ ਇੱਟ ਦੀ ਪੈਂਦੀ ਹੈ। ਪਰ ਇੱਟ ਦੇ ਉੱਪਰ ਜੀਐਸਟੀ ਬਹੁਤ ਜ਼ਿਆਦਾ ਹੈ, ਬਾਰਾਂ ਪਰਸੈਂਟ ਮੁੱਖ ਮੰਤਰੀ ਸਾਹਿਬ ਜੀਐਸਟੀ ਹੈ ਇੱਟ ਦੇ ਉੱਪਰ, ਜਿਸ ਕਰਕੇ ਇੱਟ ਦੀ ਕੋਸਟ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਮੇਰੀ ਆਪ ਜੀ ਨੂੰ ਬੇਨਤੀ ਹੈ ਕਿ ਇਸ ਨੂੰ ਜੋ ਇਸ ਦੀ ਪਹਿਲਾਂ ਪੰਜ ਪਰਸੈਂਟ ਜੀਐਸਟੀ ਦਰ ਸੀ, ਇੱਟਾਂ ਦੇ ਉੱਪਰ ਜੀਐਸਟੀ ਦਰ ਘਟਵਾਈ ਜਾਵੇ ਤਾਂ ਜੋ ਆਮ ਜਨਤਾ ਨੂੰ ਮਕਾਨ ਬਣਾਉਣ ਦੇ ਵਿੱਚ ਜਾਂ ਡਿਵੈਲਪਮੈਂਟ ਦੇ ਕੰਮਾਂ ਦੇ ਵਿੱਚ ਇੱਟਾਂ ਦੀ ਜੋ ਕੋਸਟ ਹੈ ਉਹ ਘਟੇ ਤੇ ਇਸ ਦਾ ਲਾਭ ਪੂਰੀ ਜਨਤਾ ਨੂੰ ਹੋਵੇ। ਇਹ ਹੀ ਮੇਰੀ ਆਪ ਜੀ ਨੂੰ ਗੁਜ਼ਾਰਿਸ਼ ਹੈ। ਇੰਨਾ ਕਹਿੰਦੇ ਹੋਏ ਇੱਕ ਵਾਰੀ ਫੇਰ ਮੈਂ ਭੱਠਾ ਐਸੋਸੀਏਸ਼ਨ ਵੱਲੋਂ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਸਵਾਗਤ ਕਰਦਾ। ਜੈ ਹਿੰਦ, ਜੈ ਭਾਰਤ।
ਤੁਸੀਂ ਆਪਣੀ ਇਸ ਮੰਗ ਦੇ ਵਿੱਚ ਹੀ ਇਹ ਗੱਲ ਕਲੀਅਰ ਕਰਤੀ। ਗੱਲਾਂ ਦੋ ਹੁੰਦੀਆਂ ਨੇ, ਇੱਕ ਤਾਂ ਜੀ ਜੀਐਸਟੀ ਘਟਾਈ ਜਾਵੇ, ਇਹਦਾ ਮਤਲਬ ਉਹ ਫੈਸਲਾ ਮੈਂ ਕਰ ਸਕਦਾ। ਇਹਨਾਂ ਨੇ ਕਿਹਾ ਜੀਐਸਟੀ ਕਟਵਾਈ ਜਾਵੇ, ਇਹਦਾ ਮਤਲਬ ਫੈਸਲਾ ਸੈਂਟਰ ਦਾ ਹੈ। ਸੋ ਅਸੀਂ ਜੀਐਸਟੀ ਕੌਂਸਲ ਦੇ ਵਿੱਚ ਇਹ ਤੁਹਾਡਾ ਜਿਹੜਾ ਲੈ ਜਾਂਗੇ ਮਸਲਾ। ਬਾਕੀ ਜਦੋਂ, ਕਿਉਂਕਿ ਦੇਸ਼ ਹੁਣ ਚੋਣਾਂ ਦੇ ਵਿੱਚ ਜਾਣ ਲੱਗਿਆ, ਚੋਣਾਂ ਤੋਂ ਬਾਅਦ ਜੋ ਵੀ ਸਰਕਾਰ ਬਣੂਗੀ ਉਹਦੇ ਪਹਿਲੇ ਸੈਸ਼ਨ 'ਚ ਜੋ ਵੀ ਸਾਡੇ ਐਮਪੀ ਹੋਣਗੇ ਪੰਜਾਬ ਤੋਂ, ਉਹ ਪਹਿਲਾਂ ਇਹ ਮੰਗ ਰੱਖਣਗੇ। ਪੂਰੇ ਦੇਸ਼ ਦੀ ਮੰਗ, ਇਹ ਤਾਂ ਇਕੱਲੇ ਪੰਜਾਬ ਦੀ ਨਹੀਂ, ਪੂਰੇ ਦੇਸ਼ ਦੀ ਮੰਗ ਹੈ, ਕਿਉਂਕਿ ਇੱਟਾਂ ਤਾਂ ਬਿਹਾਰ 'ਚ ਵੀ ਲੱਗਣੀਆਂ ਨੇ ਫੈਕਟਰੀ 'ਚ, ਇੱਟਾਂ ਗੁਜਰਾਤ 'ਚ ਵੀ ਲੱਗਣੀਆਂ ਨੇ, ਇੱਟਾਂ ਤਮਿਲਨਾਡੂ ਵੀ ਉਹੀ ਲੱਗਣੀਆਂ। ਸੋ ਬਾਰਾਂ ਪਰਸੈਂਟ ਤੋਂ ਤੁਹਾਡੀ ਜੀਐਸਟੀ ਰੇਟ ਘਟਾਉਣ ਦਾ ਜਿਹੜਾ ਡੀਓ ਲੈਟਰ ਹੈ ਉਹ ਅਸੀਂ ਹੁਣੇ ਲਿਖ ਦਾਂਗੇ ਜੀਐਸਟੀ ਕੌਂਸਲ ਨੂੰ। ਪਰ ਜਦੋਂ ਜਦੋਂ ਵੀ ਤੁਸੀਂ ਸਾਨੂੰ ਉੱਥੇ ਆਪਣੀ ਆਵਾਜ਼ ਬਣਾ ਕੇ ਭੇਜਿਆ ਤਾਂ ਤੁਹਾਡੇ ਹੱਕ ਦੇ ਵਿੱਚ ਅਸੀਂ।